ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਗੱਗੜਪੁਰ, ਤਹਿਸੀਲ ਗੁਲਾ ਤੇ ਜ਼ਿਲ੍ਹਾ ਹੈਗਾ ਕੈਥਲ ਤੇ ਸਟੇਟ ਆ ਗਈ ਸੱਜਣੋ ਹਰਿਆਣਾ। ਇੱਕ ਗੱਗੜਪੁਰ ਸੰਗਰੂਰ ਕੋਲੇ ਵੀ ਆਓ ਨਾ ਸਮਝ ਜੋ, ਇਹ ਹੈਗਾ ਹਰਿਆਣੇ ਵਾਲਾ। ਇੱਕ ਤਾਂ ਝੋਟੀ ਦਿਖਾਵਾਂਗੇ, ਘਰ ਦੇ ਪਸ਼ੂ ਨੇ। ਇੱਕ ਗੱਲ ਹੋਰ ਦੱਸ ਦੇਣਾ, ਇਹ ਵੀਡੀਓ ਕਰਾਈ ਆ ਦੋ ਸੱਜਣਾ ਨੇ। ਇਹ ਬਾਈ ਦੇ ਘਰੇਲੂ ਜਾਨਵਰ ਨੇ ਜਿਹੜੇ ਸਕਰੀਨ ਤੇ ਦੇਖ ਰਹੇ ਹੋ, ਕੱਟੀਆਂ ਵਿੱਚੇ ਸਾਰੇ। ਤੇ ਪਰਲੇ ਬੰਨੇ ਵਾਲੇ ਆ ਗਏ ਸੱਜਣੋਂ ਵਪਾਰ ਲੈਣ ਵਾਲੇ। ਦੋ ਤਾਜ਼ੀਆਂ ਸੂਈਆਂ ਗਾਵਾਂ ਨੇ, ਇੱਕ ਗੱਭਣਾ, ਤੇ ਗੱਲਬਾਤ ਉਹ ਬਾਈ ਨਾਲ ਵੀ ਕਰਾ ਦੂੰਗਾ। ਤੇ ਦੋ ਸੱਜਣਾ ਨੇ ਮਿਲ ਕੇ ਕਰਾਈ ਆ ਵੀਡੀਓ, ਤੇ ਬਾਕੀ ਪਹਿਲਾਂ ਬਾਈ ਨਾਲ ਕਰਾ ਦੇਣਾ ਗੱਲਬਾਤ ਮੱਝਾਂ ਵਾਲੇ ਨਾਲ, ਤੇ ਫਿਰ ਕਰਾ ਦੂੰਗਾ ਗਾਂ ਵਾਲੇ ਸੱਜਣ ਨਾਲ ਗੱਲਬਾਤ। ਤੇ ਰੇਟ ਆ ਜਿਹੜਾ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਇੱਕ ਗੱਲ ਹੋਰ ਦੱਸ ਦੇਣਾ, ਜਿਹੜੀਆਂ ਕੱਟੀਆਂ ਨੇ ਸਾਰੀਆਂ ਤਕਰੀਬਨ H L D B ਦੇ ਸੀਮਨਾਂ ਦੀਆਂ ਨੇ, ਕਿਉਂਕਿ ਸਰਕਾਰੀ ਹਸਪਤਾਲਾਂ 'ਚ, ਸਰਕਾਰੀ ਨਿਵਾਸ 'ਚ ਸਰਕਾਰੀ ਸੀਮਨ ਆਉਂਦਾ H L D B ਦਾ। ਤੇ ਆਹ ਝੋਟੀ ਵੀ ਬਾਈ ਦੇ ਘਰ ਦੀ ਆ, ਤੇ ਗੱਲਬਾਤ ਕਰਾ ਦਿੰਦੇ ਆ। ਹੋਰ ਕਿਵੇਂ ਚੋਬਰਾ?
ਠੀਕ ਹੈ ਜੀ, ਐਨ ਵਧੀਆ ਜੀ।
ਚੜ੍ਹਦੀ ਕਲਾ ਆ। ਨਾਮ ਦੱਸ ਦੇ।
ਲਵਪ੍ਰੀਤ ਜੀ।
ਉੱਚੀ ਬੋਲ ਲਵਪ੍ਰੀਤ, ਰੋਟੀ ਖਾਧੀ ਨਹੀਂ ਅੱਜ?
ਲਵਪ੍ਰੀਤ ਜੀ। ਖਾਈ ਹੈ ਜੀ।
ਪਿੰਡ ਗੱਗੜਪੁਰ ਨਾ?
ਹਾਂਜੀ, ਗੱਗੜਪੁਰ।
ਇਹ ਨੇੜ ਤੇੜ ਕਿਹੜਾ ਸ਼ਹਿਰ ਆ ਗਿਆ ਮੇਨ ਇਹਦੇ ਕੋਈ?
ਚੀਕਾ ਜੀ।
ਚੀਕਾ।
ਹਾਂਜੀ।
ਪੰਜਾਬ ਦਾ ਕਿਹੜਾ ਆ ਗਿਆ ਕੋਈ?
ਪੰਜਾਬ ਦਾ ਬਲਬੇੜਾ ਜੀ।
ਪੰਜਾਬ ਦਾ ਬਲਬੇੜਾ ਆ ਗਿਆ ਤੇ ਜ਼ਿਲ੍ਹਾ ਕੈਥਲ ਆ ਗਿਆ ਨਾ?
ਹਾਂਜੀ, ਕੈਥਲ ਜ਼ਿਲ੍ਹਾ।
ਅੱਜ ਆਪਾਂ ਗੱਲ ਕਰ ਲਈਏ ਬਾਈ, ਜਿਵੇਂ ਆ ਝੋਟੀ ਤੋਂ ਕਰ ਲਈਏ ਸ਼ੁਰੂ ਇੱਥੋਂ।
ਕਰ ਲਿਓ ਜੀ।
ਸੂਆ ਕਿਹੜਾ ਇਹਦਾ?
ਦੂਜਾ ਜੀ।
ਦੂਜਾ ਸੂਆ। ਖੋਲ ਕੇ ਤੋਰ ਦੇ। ਆਪ ਪਤਾ ਕਿਹੜੇ ਸੀਮਨ ਦੀ ਆ?
M ਉਨੱਤੀ ਹੈ ਜੀ।
ਲੈ ਆਪ ਇਹ ਆ ਗਈ ਸੱਜਣੋ M ਉਨੱਤੀ ਦੀ, ਸੂਆ ਦੂਜਾ। ਲੈ ਲੰਬੀ ਜੀ ਤੋਰ ਦੇ। ਦਿਨ ਕਿੰਨੇ ਕ ਕੱਢਦੀ ਆ ਲਵਪ੍ਰੀਤ ਇਹ?
ਦਿਨ ਇੱਕ ਤਰੀਕ ਨੂੰ ਪੂਰੇ ਹੋਵਾਂਗੇ ਜੀ ਇਸਕੇ।
ਇੱਕ ਤਰੀਕ ਨੂੰ।
ਹਾਂਜੀ।
ਅੱਜ ਮੇਰਾ ਖਿਆਲ ਆ ਸਤਾਈ ਹੋ ਗਈ ਹੈ ਨਾ?
ਹਾਂਜੀ।
ਅੱਜ ਤਰੀਕ ਸੱਜਣੋ ਸਤਾਈ ਆ, ਪਰ ਮੈਨੂੰ ਇਹ ਲੱਗਦਾ ਨਹੀਂ ਵੀ ਝੋਟੀ ਇੱਕ ਤਰੀਕ ਨੂੰ ਸੂਪੂਗੀ।
ਹਾਂਜੀ।
ਬਾਕੀ ਢਾਂਚੇ ਦੀ ਲਾਜਵਾਬ ਆ, ਬਿਲਕੁਲ ਬਰੀਕ ਚਮੜੇ 'ਚ ਆ ਗਈ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਕੱਲਾ ਕੱਲਾ ਥਣ ਰੱਖਦੀ ਆ। ਇਹ ਘਰ ਦੇ ਨੇ ਪਸ਼ੂ ਆਪਣੇ?
ਹਾਂਜੀ, ਕਰਦੇ ਆ ਜੀ।
ਇੱਥੋਂ ਚੈੱਕ ਕਰ ਸਕਦੇ ਹੋ। ਇਹ ਬਾਈ ਕਹਿੰਦਾ ਆ ਗਈ ਐਮ ਉਨੱਤੀ ਦੀ, ਆਰਡਰ ਰੱਖਦੀ ਆ ਚੌੜਾ ਤੇ ਬਾਡੀ ਵੀ ਚੰਗੀ ਆ ਉੱਤੋਂ, ਬਿਲਕੁਲ ਬਰੀਕ ਚਮੜੇ 'ਚ ਆ ਗਈ। ਤੇ ਪਹਿਲਣ ਨੇ ਲਵਪ੍ਰੀਤ ਕਿੰਨਾ ਕੁ ਦੁੱਧ ਦਿੱਤਾ ਨੇ?
ਤੇਰਾਂ ਲੀਟਰ ਹੀ ਕੱਢਿਆ ਜੀ ਪਹਿਲਾਂ ਨੇ।
ਤੇਰਾਂ ਕਿਲੋ ਪਹਿਲਣ ਨੇ। ਤੇਰੀ ਨਾਰਮਲ ਸੇਵਾ ਤੇ?
ਹਾਂਜੀ। ਹਾਂਜੀ।
ਸੇਵਾ ਬਾਈ ਦੀ ਨਾਰਮਲ ਆ ਤੇ ਕੱਢਿਆ ਤੇਰਾਂ ਕਿਲੋ, ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਰੱਖਦੀ ਗੈਪ ਤੇ ਆ। ਤੇ ਕੱਦ ਕਾਠ ਵੀ ਚੰਗਾ ਝੋਟੀ ਦਾ, ਸਿੰਗ ਦੀ ਬਣਾਵਟ ਵੀ ਚੰਗੀ ਆ ਤੇ ਨਾੜਾਂ ਵੀ ਚੰਗੀਆਂ ਨੇ। ਆ ਗਈ ਬਿਲਕੁਲ ਬਰੀਕ ਚਮੜੇ 'ਚ। ਚਵਾਈ ਦੀ ਕਿਵੇਂ ਲਵਪ੍ਰੀਤ?
ਓਕੇ ਹੈ ਜੀ ਜਮੀ ਐਨ।
ਕਰੀਆਂ ਇਹਨੂੰ ਮੜੀ ਚਵਾਈ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ?
ਐਨ ਗਾਰੰਟੀ ਦੇ ਦੇਂਗੇ ਜੀ ਪੂਰੀ।
ਕਿੰਨੇ ਦੁੱਧ ਦੀ ਗਾਰੰਟੀ ਤੇ ਦੇ ਦੇਂਗੇ ਜੀ?
ਪੰਦਰਾਂ ਗਣੀ।
ਅੱਜ ਹੀ ਲੈਂਦਾ ਕੋਈ?
ਪੰਦਰਾਂ ਕੀ ਦੇ ਦੇਂਗੇ ਜੀ।
ਪੰਦਰਾਂ ਕੀ।
ਹਾਂਜੀ।
ਪੈਸੇ ਕਿੰਨੇ ਲਵੇਂਗਾ ਜੀ?
ਇਸਕੇ ਜੀ ਸਹੀ ਸਹੀ ਇੱਕ ਦਸ ਲੈਣਾ।
ਇੱਕ ਦਸ ਲੈਣਾ ਦੇਣਾ?
ਲੈਣਾ ਜੀ।
ਲੈਣ ਦੇਣ ਵਾਲਾ ਕੇਸੇ ਕਰਦੀ ਲਵਪ੍ਰੀਤ।
ਇੱਕ ਦਸ ਲੈਣਾ ਜੀ ਇਸਕਾ ਬਸ।
ਇੱਕ ਲੱਖ ਤੇ ਦਸ ਹਜ਼ਾਰ ਬਾਈ ਕਹਿੰਦਾ ਲੈਣਾ ਤੇ ਮਾੜਾ ਮੋਟਾ ਮਾਨਤਾਨ ਹੋ ਜੂ।
हाँ ना चल कर देंगे छोड़ छप्पा जी।
ਆ ਥੋੜੀ ਬਹੁਤੀ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਤੇ ਪਸ਼ੂ ਬਾਈ ਦੇ ਹੈਗੇ ਨੇ ਸੱਜਣੋ ਘਰ ਦੇ। ਇਦੂ ਬਾਅਦ ਦਿਖਾਊਂਗਾ ਤਿੰਨ ਸੌ ਨੂੰ ਮੈਂ ਕੱਟੀਆਂ। ਐਤਕੀ ਕਿੰਨਾ ਕੁ ਪਾ ਸਕਦੇ ਦੁੱਧ ਦੇਖ ਲਾ ਦੇ?
पंद्रह कट देगी जी।
ਪੰਦਰਾਂ ਕਿਲੋ।
हाँ जी हाँ जी दूजा जी, अपना घर की है जी।
ਸੂਆ ਜੈਨੂਅਨ ਦੂਜਾ। ਠੀਕ ਹੈ ਗੱਲ, ਠੀਕ ਹੈ। ਤੇ ਆਹ ਕੱਟੀ ਕਿਹੜੇ ਦੀ ਆ?
आ कट्टी जी H L D B दी है तीनों।
ਤਿੰਨੋਂ, ਇੱਕ ਇਹਨਾਂ 'ਚ ਦੋ ਥਣੀ ਵੀ ਆ ਹਨਾ।
हाँ जी हाँ जी ये दो थनी है।
ਜਿਵੇਂ ਆਪਾਂ ਗੱਲ ਕਰ ਲਈਏ ਤੁਹਾਡੇ ਇੱਥੇ ਵੀ ਹਸਪਤਾਲ ਚ ਉਤਰਾਉਣਾ ਸੀਮਨ, H L D B ਦਾ ਸੀਮਨ ਆ ਸਾਰਾ ਉਰੇ ਹਰਿਆਣੇ 'ਚ।
हाँ जी हाँ जी हाँ जी H L D B. हाँ जी
ਆ ਇਹਨੂੰ ਕਰੀ ਉਹਨਾਂ ਨੂੰ ਘੁਮਾ ਕੇ ਝੋਲੀ ਦਿਖਾ ਦਈਏ ਥੱਲੋਂ ਇਹਦੀ। ਇਹ ਇਸੇ ਮੱਝ ਦੀ ਆ।
हाँ जी ऐसे मर्जी भी है पहला।
ਇਹ ਇੱਥੇ ਰੋਕ ਲਾ। ਤੇ ਝੋਲੀ ਸੱਜਣੋਂ ਚੰਗੀ ਰੱਖਦੀ ਆ। ਤੇ ਇਹ ਬਾਈ ਕਹਿੰਦਾ ਆ ਗਈ H L D B ਦੀ, ਹੱਥ ਕਰੀ ਪਰਨੇ, ਥਣ ਵੀ ਕੱਲਾ ਕੱਲਾ ਰੱਖੂਗੀ। ਤੇ ਆ ਗਈ ਬਰੀਕ ਫੁੱਲ। ਤੇ ਇੱਕ ਗੱਲ ਹੋਰ ਦੱਸ ਦੇਣਾ ਵੀ ਸੇਵਾ ਜੇ ਗੱਲ ਕਰ ਲਾਂ ਬਾਈ ਦੀ, ਬਾਹਲੀ ਜ਼ਿਆਦਾ ਸੇਵਾ ਨਹੀਂ, ਕਿਉਂਕਿ ਮੱਧਵਰਤੀ ਪਰਿਵਾਰ ਦਾ ਸੱਜਣਾ, ਕੋਈ ਬਾਲੇ ਕਹਦੇ ਵੀ ਕੋਈ ਛੋਲੇ ਨਹੀਂ ਪਾਏ ਇਹਨਾਂ ਨੂੰ ਹਨਾ, ਆ ਨਾਰਮਲ ਖੁਰਾਕ ਦੀ ਨੇ।
हाँ हाँ जी हाँ जी ਕੱਖ ਕੱਖ ਪਾਵਾਂ ਜੀ ਮੈਂ तो।
ਠੀਕ ਹੈ ਗੱਲ।
हाँ जी
ਇਹ ਇਸੇ ਮੱਝ ਦੀ ਆ ਗਈ। ਤੇ ਇਹਦਾ ਰੇਟ ਕੱਲੀ ਦਾ
बीह हज़ार जी।
ਵੀਹ ਹਜ਼ਾਰ।
हाँ जी तोड़ दें
ਤੋਰੇਂਗਾ ਇਹਨੂੰ ਖੋਲ ਕੇ? ਤੋਰ ਮਾੜੀ, ਤੋਰਾ ਤੂਰਾ ਦਿਖਾ ਦੇ ਤੇ ਲੰਗੜੀ ਲੁੰਗੜੀ ਨਾ ਹੋਵੇ ਹੈ, ਦਿਖਾ ਦੇ, ਕਰਾ ਦੇ ਚੈੱਕ।
ना जी ना ना जी,
ਤੇ ਬਾਕੀ ਤੋਰਾ ਤੂਰਾ ਸੱਜਣੋਂ ਚੈੱਕ ਤੁਹਾਨੂੰ ਕਰਾ ਦੇਣਾ। ਇਹ ਐਮ ਉਨੱਤੀ ਵਾਲੀ ਝੋਟੀ ਦੀ ਆ ਜਿਹੜੀ ਫੋਰ ਸੇਲ ਆ ਪਹਿਲੇ ਸੂਏ ਦੀ। ਤੇ ਬਾਕੀ ਇੱਥੋਂ ਤੋਰਾ ਕਰ ਸਕਦੇ ਹੋ ਚੈੱਕ, ਕੱਟੀ ਸੋਹਣੀ ਬਣੂਗੀ, ਬਲ ਢਿੱਲਾਂ ਚੰਗੀਆਂ ਰੱਖਦੀ ਆ, ਥਣ ਕੱਲਾ ਕੱਲਾ ਜਿਵੇਂ ਤੁਹਾਨੂੰ ਮੈਂ ਦਿਖਾਇਆ। ਤੇ ਬਾਕੀ H L D ਵੀ ਦਾ ਪ੍ਰਯੋਗ ਪੂਰੇ ਹਰਿਆਣੇ 'ਚ ਹੀ ਹੁੰਦਾ, ਪਿੰਡ ਹਰਿਆਣੇ 'ਚ ਆ ਗਿਆ। ਸਰਕਾਰੀ ਹਸਪਤਾਲ 'ਚ ਬਾਈ ਕਹਿੰਦਾ ਟੀਕੇ ਧਰਾਏ ਹੋਏ ਨੇ। ਕਮਾਲਾ ਬਾਈ, ਸਿੰਗ ਰੱਖੂਗੀ ਬੰਦ,
ਜਿਵੇਂ ਪਤਲਾ ਸਿੰਗ ਹੀ ਹੈ ਜੀ।
ਸਿੰਗ ਵੀ ਪਤਲੇ ਸਿੰਗ ਦੀ ਆ। ਬਾਈ ਕਹਿੰਦਾ ਲੈ ਚੱਲ ਲੈ ਚੱਲ, ਇਹਦਾ ਭੱਜਦੀ ਆ, ਮੈਨੂੰ ਇਹਦੀ ਮਾਂ ਕਿਹੜਾ ਤੁਰਦੀ ਹੋਊਗੀ ਹੈ। ਇਹਦਾ ਰੇਟ ਬਾਈ ਕਹਿੰਦਾ ਹੈਗਾ ਵੀਹ ਹਜ਼ਾਰ ਰੁਪਇਆ। ਬਾਕੀ ਤਿੰਨਾਂ ਇਕੱਠੀਆਂ ਦਾ ਮੈਂ ਇਕੱਠਾ ਵੀ ਕਰਾ ਦੂੰਗਾ ਤਿੰਨਾਂ ਦਾ ਰੇਟ, ਜੇ ਕਿਸੇ ਭਰਾ ਨੇ ਤਿੰਨੇ ਇਕੱਠੀਆਂ ਲੈਣੀਆਂ ਨੇ। ਤੇ ਇਹਦੀ ਕੀ ਗੱਲਬਾਤ ਹੈ, ਇਹਦੀ ਉਮਰ ਕਿੰਨੀ ਕੁ ਹੋਊ?
ये साल ते ऊपर है जी।
ਸਾਲ ਤੋਂ
हाँ जी सवा का साल की होनी।
ਸਵਾ ਸਾਲ ਦੀ।
दो थानी है जी जो।
ਘੁਮਾ ਫਿਰ ਕਰਾ ਚੈੱਕ ਉਹਨਾਂ ਨੂੰ। ਇਹਦੀ ਮਾਂ ਕਿੰਨੇ ਕੁ ਦੁੱਧ ਵਾਲੀ ਹੈ?
इसकी माँ तो जी है तो उसका तड़ा सोलह किलो।
ਆ ਥਣ ਇਹਦੇ ਦੋ ਹੀ ਨੇ, ਸਿੰਗਲ ਹੈਗੇ, ਇਕੱਲੇ ਇਕੱਲੇ ਨੇ ਹਨਾ। ਇਹ ਵੀ H L D B ਦੀ ਆ?
हाँ जी हाँ जी तीनों जी।
ਤਿੰਨੋਂ H L D B ਦੇ ਨੇ। ਤੋਰ ਬਾਈ ਖੋਲ ਕੇ ਇਹਨੂੰ। ਅੱਜ ਜਾਣਕਾਰੀ ਬਾਈ ਨੇ ਬਿਲਕੁਲ ਜੈਨੂਅਨ ਹੀ ਦਿੱਤੀ ਹੈ, ਕਹਿੰਦਾ ਵੀ ਸਵਾ ਕੁ ਸਾਲ ਦੇ ਏੜ ਗੇੜ ਆ। ਬਾਕੀ ਥੋੜਾ ਜਿਵੇਂ ਤੁਹਾਨੂੰ ਦੱਸਿਆ ਨਾ ਮੈਂ, ਕਿਸੇ ਖੁਰਾਕ ਵਾਲੇ ਸੱਜਣ ਕੋਲ ਜਾਊਗੀ ਤਾਂ ਚੰਗੀ ਤਿਆਰ ਹੋਊਗੀ ਅੱਗੇ ਜਾ ਕੇ। ਤੇ ਜਿਹੜਾ ਇਹਦਾ ਸਟਰਕਚਰ ਆ, ਸਟਰਕਚਰ ਇਹਦਾ ਸੋਹਣਾ ਆ ਗਿਆ ਉੱਤੋਂ ਢਾਂਚਾ। ਥਣ ਦੋ ਨੇ, ਦੋ ਥਣੀ ਕੱਟੀ ਮਿਲਦੀ ਵੀ ਬਹੁਤ ਘੱਟ ਆ। ਤੇ ਬਾਕੀ ਆ ਵੀ ਬਾਈ H L D B ਦੇ ਰਿਕਾਰਡ ਦੀਆਂ ਗਈਆਂ ਸਾਰੀਆਂ ਇਹ।
ਹਾਂਜੀ, ਬੁੱਢੇ ਖੇੜੇ ਦੇ ਲਾਗੋਂ ਲਿਆ,
ਆ ਲਿਆ ਬਾਈ,
ਉਧਰੋਂ ਲਿਆਇਆ ਜੀ ਮੈਂ।
ਬਾਕੀ ਸਿੰਗ ਚੈੱਕ ਕਰ ਸਕਦੇ ਹੋ ਤੇ ਬਾਕੀ ਇਹਦੀ ਸੱਜਣੋ ਬਾਡੀ ਚੈੱਕ ਕਰ ਸਕਦੇ ਹੋ।
ਬੋਡੀ ਵਾਲੀ ਬਣੂ ਕੱਟੀ, ਜਿਵੇਂ ਤੁਹਾਨੂੰ ਦੱਸਿਆ ਵੀ ਸੰਭਾਲ ਬਾਈ ਕੋਲ ਥੋੜੀ ਜ਼ਰੂਰ ਘੱਟ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਲਵਪ੍ਰੀਤ, ਇਹਦੇ ਪੈਸੇ ਕਿੰਨੇ ਲਵਾਂਗੇ?
इसके जी तीह लेने हैं जी।
ਤੀਹ ਹਜ਼ਾਰ।
हाँ जी।
ਇਹਦਾ ਰੇਟ ਬਾਈ ਕਹਿੰਦਾ ਹੈਗਾ ਤੀਹ ਹਜ਼ਾਰ, ਦੋ ਥਣ ਵਾਲੀ ਆ, ਮਾਨਤਾਨ ਇਹਦੇ ਚ ਹੋ ਜਾਊਗਾ। ਤੇ ਇੱਕ ਤੁਹਾਨੂੰ ਕੱਟੀ ਆ ਹੋਰ ਦਿਖਾ ਦੇਣਾ। ਇਹਦੀ ਜਿਵੇਂ ਆਮਨਾ ਕਹਿੰਦਾ ਹੁੰਦਾ ਪੂਛ ਨੂੰ ਚਾਹੇ ਗੰਢ ਦੇ ਲਾ ਹਨਾ, ਬਰੀਕ ਆ ਗਈ ਬਿਲਕੁਲ।
हाँ जी।
ਇਹਦੀ ਉਮਰ ਕਿੰਨੀ ਕਾ ਬਾਈ?
ये भी मैं सवा का साल की है जी सारी।
ਸਵਾ ਸਾਲ ਡੇਢ ਗੇੜਾ।
हाँ जी।
ਤੋਰ ਖੋਲ ਕੇ, ਸਿੰਗ ਜਮਾ ਗੋਲ ਕਰੂ ਹਨਾ।
हाँ जी, सिंग तो उंगली भी लगदी वो इसका।
ਥੋੜਾ ਜਿਹਾ ਬੱਲ ਆ ਗਿਆ ਇਹਦੇ ਹਨਾ।
हाँ जी, बल है।
H L D ਵੀ ਚ ਆ ਜਾਂਦਾ ਹੁੰਦਾ, ਕੋਈ ਐਡਾ ਸੀਨ ਨਹੀਂ ਹੁੰਦਾ ਕਈ ਵਾਰੀ, ਕਿਉਂਕਿ ਪਿਛਲੀ ਪੀੜ੍ਹੀ ਤੇ ਵਗ ਜਾਂਦਾ, ਪਰ ਇਹ ਚ ਬਰੀਕੀਆਂ ਜ਼ਿਆਦੇ ਨੇ ਕੱਟੀ 'ਚ ਜੇ ਮੈਂ ਗੱਲ ਕਰਨਾ।
हम्म, हाँ जी।
ਕੱਦ ਕਾਠ ਵੀ ਚੰਗਾ ਬਣਾਊਗੀ ਤੇ ਉਮਰ ਇਹਦੀ ਵੀ ਸਵਾ ਸਾਲ ਦੇ ਏੜ ਗੇੜ ਹੀ ਆ ਗਈ। ਤੇ ਇੱਥੋਂ ਘੁਮਾ ਕੇ ਰੋਕ ਲਈ, ਇੱਥੇ ਰੋਕ ਲੈ। ਤੇ ਸ਼ਕੀਨ ਆ ਗਈ ਫੁੱਲ ਬਾਈ ਹਰੇਕ ਪੱਖ ਤੋਂ।
हाँ जी।
ਥੋੜਾ ਜਿਹਾ ਬੱਲ ਆ, ਉਹ ਆਪਾਂ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਉਹ ਕਈ ਵਾਰੀ ਆ ਜਾਂਦਾ ਹੁੰਦਾ, ਐਡਾ ਕੋਈ ਸੀਨ ਹੁੰਦਾ ਨਹੀਂ ਉਹਦਾ।
हम्म, हाँ जी।
ਲੈ ਚੱਲ ਬਾਈ। ਇਹਦੀ ਮਾਂ ਦਾ ਕੀ ਰਿਕਾਰਡ ਜਾਂ ਦੁੱਧ ਆ ਬਾਈ?
इसकी का भी है था जी सोलह।
ਪੰਦਰਾਂ ਸੋਲਾਂ ਦੇ ਏੜ ਗੇੜ।
हाँ जी, पंद्रह सोलह।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
इसके ले आएंगे पैंतीस हजार।
ਪੈਂਤੀ, ਤੀਹ ਤੇ ਪੈਂਤੀ, ਪੈਂਹਠ, ਪੈਂਹਠ ਤੇ ਮੇਰਾ ਖਿਆਲ ਹੈ ਵੀਹ, ਪਚਾਸੀ ਹੋ ਗਿਆ ਤਿੰਨਾਂ ਦਾ।
हाँ जी। हाँ जी। तीन का पचास।
ਤਿੰਨੇ ਦੇ ਕਿੰਨੇ ਦਾ ਦੇਵੇਂਗਾ ਜੇ ਇਕੱਠੀ ਲੈਣੀ ਆ ਹੁਣ ਕਿਸੇ ਭਰਾ ਨੇ?
अस्सी की दे देंगे जी।
ਹੈ?
अस्सी की दे देंगे।
ਹੋਰ ਨਹੀਂ ਕਰਦਾ ਮਾਨ ਉਹ ਚ?
चल कोई नहीं, कर लेंगे कर लेंगे।
ਹੈ? ਹਾਂ, ਥੋੜਾ ਬਹੁਤਾ ਬਾਈ ਕਹਿੰਦਾ ਕਰ ਲਾਂਗੇ ਜੇ ਕੱਟੀਆਂ ਕਿਸੇ ਭਰਾ ਨੇ ਲੈਣੀਆਂ ਨੇ।
हाँ जी।
ਤਿੰਨੇ ਕੱਟੀਆਂ ਅੱਸੀ ਦੀਆਂ ਦੇ ਦੂਗਾ ਬਾਈ। ਤੇ ਝੋਟੀ ਮੇਰਾ ਖਿਆਲ ਹੈ ਇੱਕ ਦਸ ਕਰਿਆ ਹਨਾ।
हाँ जी, एक दस।
ਹਾਂ, ਝੋਟੀ ਬਾਈ ਕਹਿੰਦਾ ਇੱਕ ਦਸ ਦੀ ਦੇ ਦਾਂਗੇ, ਜੇ ਕੋਈ ਭਰਾ ਚਾਰੇ ਇਕੱਠੇ ਲੈ ਲੂਗਾ ਤਾਂ ਝੋਟੀ 'ਚ ਵੀ ਥੋੜਾ ਬਹੁਤਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਨੰਬਰ ਬੋਲੀ ਤੇਰਾ।
कर दें। बहत्तर जीरो ਬਾਹਠ ਜੀ, ਚੌਂਹਠ ਚਾਰ ਸੌ ਅਠਾਹਠ।
ਹਾਂਜੀ, ਬਹੱਤਰ ਜ਼ੀਰੋ ਬਾਹਠ ਚੌਂਹਠ ਚਾਰ ਸੌ ਅਠਾਹਠ ਬਾਈ ਦਾ ਨੰਬਰ ਆ।
ਚੌਂਹਠ ਚਾਰ ਸੌ ਅਠਾਹਠ।
ਤੇ ਹੁਣ ਆਪਾਂ ਤੁਹਾਡੀ ਗਾਂ ਵਾਲੇ ਬਾਈ ਨਾਲ ਗੱਲ ਕਰਾ ਦਿੰਦੇ ਹਾਂ, ਨੰਬਰ ਉਹਦਾ ਵੀ ਪੁੱਛ ਕੇ ਦੱਸ ਦੂੰਗਾ। ਗਾਂ ਵਾਲੇ ਸੱਜਣ ਉਸ ਨੰਬਰ ਤੇ ਸੰਪਰਕ ਕਰ ਲਿਓ। ਤੁਹਾਡੀ ਕਰਾ ਦੇਣਾ ਗਾਂ ਵਾਲੇ ਸੱਜਣ ਨਾਲ ਗੱਲ। ਨਾਮ ਦੱਸ ਦਿਓ ਬਾਈ।
ਕ੍ਰਿਸ਼ਨ ਕੁਮਾਰ ਹੈ ਜੀ।
ਕ੍ਰਿਸ਼ਨ ਕੁਮਾਰ। ਕ੍ਰਿਸ਼ਨ ਕੁਮਾਰ, ਕਿੰਨਾ ਕੁ ਟਾਈਮ ਹੋ ਗਿਆ ਵਪਾਰ ਕਰਦਿਆਂ ਨੂੰ?
ਭਾਜੀ ਹੁਣੇ ਨਇਆ ਨਇਆ ਛੇੜਾ ਜੀ, ਪਹਿਲੀ ਵਾਰ।
ਨਵਾਂ ਕੰਮ ਆ, ਪਹਿਲੀ ਪੇਸੀ ਹੈ।
ਹਾਂਜੀ ਹਾਂਜੀ। ਹਾਂਜੀ, ਪਹਿਲੀ ਹੈ ਜੀ।
ਠੀਕ ਹੈ ਗੱਲ।
ਹਾਂਜੀ।
ਤਾਂ ਤੋਰ ਖੋਲ ਕੇ ਫਿਰ ਇੱਕ ਨੰਬਰ ਵਾਲੀ ਇਹ ਤੋਰ ਦੇ ਖੋਲ ਕੇ। ਬੱਚਾ ਕੀ ਨਾਲ ਆ ਗਿਆ ਕ੍ਰਿਸ਼ਨ ਦੇ?
ਬੱਚਾ ਜੀ।
ਨਾਲ ਆ ਗਿਆ ਮੇਲ ਕਾਫ। ਸੂਆ ਕਿਹੜਾ ਦਾ?
ਪਹਿਲਾ ਹੀ।
ਸੂਆ ਪਹਿਲਾਂ। ਦੰਦ ਤਾਂ ਨਹੀਂ ਦੇਖੇ ਕ੍ਰਿਸ਼ਨ ਦੇ?
ਨਾ, ਮੈਂ ਨਹੀਂ ਦੇਖਿਆ ਗਿਆ ਜੀ।
ਆ ਦੰਦ ਕ੍ਰਿਸ਼ਨ ਕਹਿੰਦਾ ਕਰੇ ਨਹੀਂ ਚੈੱਕ ਹਜੇ, ਕ੍ਰਿਸ਼ਨ ਉਹਦੀ ਲੱਗਣਗੇ ਦੰਦ ਚੈੱਕ ਕਰਨਾ ਜੇ ਹੌਲੀ ਹੌਲੀ। ਤੇ ਪ੍ਰਿੰਟ ਬਹੁਤ ਸੋਹਣਾ ਬੱਚੀ ਦਾ, ਡੱਬੇ ਪ੍ਰਿੰਟ ਦੇ ਵਿੱਚ ਆ ਗਈ। ਆਰਡਰ ਰੱਖਦੀ ਆ ਫਿਕਸ ਤੇ ਸਮਾਂ ਹੈਗਾ ਗਿਆਰਾਂ ਕੁ ਵਜੇ ਦਾ। ਚਵਾਈ ਸਵੇਰ ਦੀ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਚਵਾਈ ਇਹਨਾਂ ਪਸ਼ੂਆਂ ਦੀ ਕਰੀ ਹੋਈ ਆ, ਥੱਲਿਓਂ ਖਾਲੀ ਨੇ ਪਸ਼ੂ ਦੋਨੇ ਸੂਏ ਸਮਾਰੇ। ਤੇ ਕਿੰਨੇ ਕੁ ਦਿਨ ਦਾ ਸੂਆ ਹੋਇਆ ਕ੍ਰਿਸ਼ਨ ਦਾ?
ਚਾਰ ਦਿਨ ਹੋ ਗਏ ਜੀ।
ਚਾਰਾਂ ਦਿਨਾਂ ਦੀ ਸੂਈ, ਥੱਲੇ ਹੁਣ ਬੋਲਾ ਕਿੰਨਾ ਹਾਜ਼ਰਾ ਬਾਈ?
ਦਸ ਕਿਲੋ ਹੈ ਜੀ।
ਦਸ ਹੈਗਾ?
ਹਾਂਜੀ ਹਾਂਜੀ।
ਦੇਖ ਲਾ, ਘਟਾ ਲਾ ਹੁਣ ਤਾਂ ਕਿਲੋ ਦੋ ਕਿਲੋ,
ਹਾਂਜੀ ਹਾਂਜੀ, ਪੱਕਾ ਜੀ। ਨਹੀਂ ਨਹੀਂ, ਪੱਕਾ ਜੀ, ਜ਼ਿਆਦਾ ਹੀ ਦੇਵਾਂਗੇ, ਘੱਟ ਨਹੀਂ ਜੀ।
ਮੌਕੇ ਤੇ ਔਖਾ ਹੋ ਜੂ।
ਨਹੀਂ ਜੀ, ਨਹੀਂ, ਕੋਈ ਚੱਕਰ ਨਹੀਂ ਜੀ, ਨਹੀਂ ਜੀ।
ਹੈ ਹੈਗਾ ਦਸ ਕਿਲੋ।
ਹਾਂਜੀ ਹਾਂਜੀ, ਪੱਕਾ ਜੀ। ਹਾਂਜੀ।
ਕਿੰਨਾ ਕੁ ਦੁੱਧ ਪਾ ਸਕਦੇ ਕ੍ਰਿਸ਼ਨ ਇਹ?
ਇਹ ਦੇਖੋ, ਪਹਿਲਾਂ ਮੈਂ ਤਾਂ ਲਿਆ ਜੀ, ਪੰਦਰਾਂ ਸੋਲਾਂ ਕੱਢੂਗੀ ਜੀ ਬਸ।
ਠੀਕ ਹੈ, ਪੰਦਰਾਂ ਸੋਲਾਂ ਹਨਾ।
ਹਾਂਜੀ ਹਾਂਜੀ
ਆ ਕੋਈ ਜ਼ਿਆਦਾ ਨਹੀਂ ਕਿਹਾ ਬਾਈ ਨੇ ਵੀ ਅਠਾਰਾਂ ਵੀਹ ਵਾਲਾ ਕੰਮ ਕਰ ਦੂ। ਥਣ ਪਸਮਾ ਕੇ ਕਰਦੀ ਆ ਮੋਟਾ, ਥਣ ਸੋਹਣਾ ਬਣਾਉਂਦੀ
ਹਾਂਜੀ ਹਾਂਜੀ ਪੂਰਾ ਜੀ। ਸ਼ਾਮ ਨੂੰ ਦੇਖੋ ਪੂਰਾ ਆਰਡਰ ਪੂਰਾ ਤਿਆਰ ਹੈ ਜੀ।
ਆ। ਆਰਡਰ ਵੀ ਬਾਈ ਕਹਿੰਦਾ ਸ਼ਾਮ ਨੂੰ ਫਸਾ ਲੈਂਦੇ, ਕਿਉਂਕਿ ਸਵਾ ਗਿਆਰਾਂ ਕੁ ਵਜੇ ਦਾ, ਚਬਾਈ ਸਵੇਰ ਦੀ ਹੋਈ ਹੋਈ ਆ, ਕਿਉਂਕਿ ਆਪਾਂ ਇੱਧਰ ਆਏ ਹੋਏ ਤੇ ਗੱਲ ਬਾਈ ਨਾਲ ਮੌਕੇ ਤੇ ਹੋਈ ਆ, ਚਬਾਈ ਕੋਈ ਨਹੀਂ ਰੋਕੀ ਹੋਈ ਕਿਸੇ ਵੀ ਪਸ਼ੂ ਦੀ। ਇਹਦਾ ਕ੍ਰਿਸ਼ਨ ਰੇਟ ਕੀ ਰਹੂ?
ਚੁਤਾਲੀ ਹਜ਼ਾਰ ਰੁਪਏ ਮੰਗਾ ਜੀ।
ਚੁਤਾਲੀ, ਚਾਲੀ ਤੇ ਚਾਰ ਆ, ਪੰਜਾਬੀਆਂ ਦਾ ਚੁਤਾਲੀ ਤੇ ਹਰਿਆਣੇ ਵਾਲਿਆਂ ਦਾ ਚੁਤਾਲੀ ਹੁੰਦਾ ਨਾ।
ਹਾਂਜੀ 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 ਹਾਂਜੀ
ਤੇ ਹੁਣ ਤੋਰਦੇ ਆ ਦੋ ਨੰਬਰ ਵਾਲੀ, ਇਹ ਗੱਭਣ ਲੱਗਦੀ ਹੈ।
ਹਾਂਜੀ ਹਾਂਜੀ ਇਹ ਤਿਆਰ ਹੈ ਜੀ ਬਸ।
ਇਹ ਕਿਹੜੀ ਕੰਪਨੀ ਚ ਆ ਗਈ ਕ੍ਰਿਸ਼ਨ?
ਇਹ ਜਰਸੀ ਕ੍ਰਾਸ ਜੀ ਹੈ ਜੀ।
ਇਹ ਜਰਸੀ ਦਾ ਸਾਹੀਵਾਲ ਕਰਾਸ ਆ, ਪਰ ਆਰਡਰ ਬਹੁਤ ਸੋਹਣਾ ਬਣਾਊਗੀ ਇਹ, ਆਰਡਰ ਸੋਹਣਾ ਰੱਖੂ।
ਹਾਂਜੀ ਹਾਂਜੀ
ਇਹਦਾ ਸੂਆ ਕਿਹੜਾ ਬਾਈ?
ਦੂਜਾ ਜੀ।
ਕਿੰਨੇ ਦਿਨ ਬਾਕੀ ਨੇ ਇਹਦੇ?
ਬਸ ਤਿਆਰ ਹੈ, ਚਾਰ ਪੰਜ ਦਿਨ ਕੱਢੋ ਜੀ, ਹਫਤਾ ਮੰਨ ਕੇ ਹਫਤਾ ਮੰਨ ਕੇ ਚੱਲੋ ਜੀ।
ਪੰਜ ਪੰਜ ਚਾਰ ਦਿਨ ਬਾਕੀ ਨੇ। ਤੇ ਇਹ ਆ ਗਈ ਸੱਜਣੋ ਕਾਫੀ ਸ਼ੇਡ ਚ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਬਾਕੀ ਤੁਹਾਨੂੰ ਇਹਦਾ ਤੋਰਾ ਵੀ ਦੱਸਦਾ, ਆਰਡਰ ਬਣਾਊਗੀ ਬਿਲਕੁਲ ਠੋਸ ਤੇ ਫਿਕਸ ਆਰਡਰ। ਪਹਿਲਣ ਦਾ ਕੀ ਰਿਕਾਰਡ ਦੱਸਿਆ ਕ੍ਰਿਸ਼ਨ ਦਾ ਮਾਲਕਾਂ ਨੇ?
ਹਾਂਜੀ, ਸੋਲਾਂ ਲੀਟਰ ਜੀ।
ਰੋਕੀ ਇੱਥੇ ਮਾੜਾ ਜਿਹਾ। ਕਿੰਨਾ
ਪਹਿਲ ਪਹਿਲਣ ਦਾ ਸੋਲਾਂ ਲੀਟਰ ਦੁੱਧ ਜੀ।
ਪਹਿਲਣ ਨੇ ਬਾਈ ਕਹਿੰਦਾ ਇਹਨੇ ਕੱਢਿਆ ਹੋਇਆ ਸੋਲਾਂ, ਮੂੰਹ ਕਰੀ ਉਰਲੇ ਬੰਨੇ ਦਾ। ਤੇ ਸੁਭਾਅ ਦੀ ਠੰਡੀ ਲੱਗਦੀ ਆ ਨਾ, ਆ ਸੁਭਾਅ ਦੀ ਆ ਗਈ ਠੰਡੀ ਸੀਲ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਅੰਗ ਆ ਗਈ।
ਹਾਂਜੀ ਹਾਂਜੀ ਬਿਲਕੁਲ ਜੀ।
ਲੈ ਚੱਲ ਬਾਈ, ਇਹਦੀ ਫੈਟ ਪਰਸੈਂਟੇਜ ਵੀ ਚੰਗੀ ਹੋਊ ਤੇ ਦੁੱਧ ਵੀ ਇਹਦਾ ਜੇ ਗੱਲ ਕਰ ਲਈਏ ਸੱਜਣੋ ਤਕਰੀਬਨ ਤਕਰੀਬਨ ਮੱਝਾਂ ਨਾਲ ਦਾ ਦੁੱਧ ਹੀ ਬਣਾਊਗੀ। ਬਾਕੀ ਮੇਨ ਗੱਲ ਹੁੰਦੀ ਆ ਆਰਡਰ ਕੁਆਲਿਟੀ ਦੀ। ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਸਾਈਜ਼ ਬਹੁਤ ਸੋਹਣਾ ਰੱਖਦੀ ਆ, ਤੇ ਜਿਹੜਾ ਥਣ ਦਾ ਸਾਈਜ਼ ਆ ਉਹ ਤਾਂ ਇਹਨੂੰ ਬਾ ਕਮਾਲ ਹੀ ਲੱਗਿਆ। ਤੇ ਆਰਡਰ ਬਣਾਊਗੀ ਪੂਰਾ ਠੋਸ, ਕਿਉਂਕਿ ਦਿਨ ਇਹਦੇ ਕਈ ਬਾਕੀ ਨੇ ਸੂਣ ਚ ਹਜੇ। ਇਹਦੇ ਕ੍ਰਿਸ਼ਨ ਪੈਸੇ ਕਿੰਨੇ ਲਵਾਂਗੇ ਬਾਈ?
ਇਸਕੇ ਹੀ ਪਚਵੰਜਾ ਹਜ਼ਾਰ ਰੁਪਏ ਮੰਗਾ ਇਸਕੀ।
ਇਹ ਕਿੰਨੇ ਦੀ ਹੋ ਜੂ? ਪੰਜਾਹ ਦੇ ਅੰਦਰ ਹੋ ਜੂ?
ਚਲੋ ਮੌਕੇ ਤੇ ਹੀ ਕਰਾਂਗੇ, ਮੌਕੇ ਤੇ ਕਰਾਂਗੇ।
ਹੈ ਹੋ ਜੂ ਮੌਕੇ ਤੇ, ਜੇ ਕਿਸੇ ਨੇ ਜੋੜਾ ਲੈਣਾ ਜਾਂ ਤਿੰਨੇ ਲੈਣੀਆਂ ਨੇ ਆ ਮੌਕੇ ਤੇ ਬਾਈ ਕਹਿੰਦਾ ਹੋ ਜੂਗਾ, ਇਹੀ ਜੀ ਗੱਲ ਨਹੀਂ।
ਹਾਂਜੀ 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 ਹਾਂਜੀ
ਰੇਟ ਮੰਗਣਾ ਫਰਜ਼ ਹੁੰਦਾ ਵਪਾਰੀ ਦਾ, ਤੇ ਸੋਡਾ ਬਾਈ ਪਸ਼ੂ ਦੇ ਹਿਸਾਬ ਨਾਲ ਪੈਸੇ ਲਾ ਕੇ ਲੈਣਾ ਸੋਡਾ ਫਰਜ਼ ਆ ਨਾ।
ਹਾਂਜੀ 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 ਆਏ ਸਿੰਗਲ ਉਹ ਪਹਿਲਾਂ ਹੀ।
ਤੇ ਹੁਣ ਆ ਸਿੰਗਾਂ ਵਾਲੀ ਤੋਰ ਦੇ, ਇਹਦਾ ਸੂਆ ਕਿਹੜਾ ਬਾਈ? ਪਹਿਲਾਂ।
ਹਾਂਜੀ, ਬੱਚਾ ਜੀ।
ਇਹਦੇ ਨਾਲ ਕੀ ਹੈ? ਠੰਡੀ ਸੀਲ ਹੈ, ਸਿੰਗਾਂ ਵਾਲੀ ਤੋਂ ਡਰਦੇ ਹੁੰਦੇ ਲੋਕ,
ਠੰਡੀ ਬਿਲਕੁਲ ਹੀ। ਇਹ ਬਿਲਕੁਲ, ਚਾਹੇ ਬੱਚੇ ਬਿਠਾ ਲਓ ਥੱਲੇ, ਕੋਈ ਨਹੀਂ ਬਿਲਕੁਲ ਵੀ।
ਡਰ ਵਾਲਾ ਗੱਲ ਤਾਂ ਨਹੀਂ ਕੋਈ। ਸੂਆ ਪਹਿਲਾ ਤੇ ਚਵਾਈ ਇਹਦੀ ਵੀ ਸੱਜਣੋਂ ਹੋਈ ਹੋਈ ਆ। ਇਹ ਕਿਹੜੀ ਨਸਲ ਚ ਆ ਗਈ ਕ੍ਰਿਸ਼ਨ?
ਨਸਲ ਨੁਸਲ ਤਾਂ ਜੇ ਕਹਿਣਾ ਸਿੱਖਾਂਗੇ ਜੀ।
ਨਸਲ ਕ੍ਰਿਸ਼ਨ ਕਹਿੰਦਾ ਸਿੱਖਾਂਗੇ। ਇਹ ਉਹੀ ਆ ਗਈ ਐਚ ਐਫ ਦੇ ਵਿੱਚ ਕ੍ਰੋਸ, ਕ੍ਰੋਸ ਅੰਗ, ਜਿਵੇਂ ਸਾਹੀਵਾਲ ਕ੍ਰੋਸ ਲਾ ਲਈਏ ਨਾਲ। ਤੇ ਵਜਨ ਵਜੂਦ ਦੀ ਚੰਗੀ ਆ, ਚਵਾਈ ਜਿਵੇਂ ਤੁਹਾਨੂੰ ਮੈਂ ਦੱਸਿਆ ਹੋਈ ਹੋਈ ਆ। ਸਾਈਡ ਫਾਈਡ ਤਾਂ ਹੀ ਰੱਖਦੀ ਥੱਲਿਓਂ, ਪਾਸ ਪਾਸਾ ਪੂਸਾ ਆ।
ਨਾ ਜੀ ਨਾ ਜੀ ਬਿਲਕੁਲ ਦੇਖੋ ਜੀ, ਚੈੱਕ ਕਰੋ ਜੀ। ਹਾਂਜੀ,
ਲੈ ਚਲ ਭਈਆ ਨੂੰ। ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ?
ਛੇ ਦਿਨ ਹੋ ਗਏ ਜੀ ਇਹਨੂੰ।
ਛੇ ਦਿਨਾਂ ਦੀ ਸੂਈ ਕੋਲੇ। ਬੌਲਾ ਕਿੰਨਾ ਕ੍ਰਿਸ਼ਨ
ਬਾਰਾਂ ਲੀਟਰ ਹੈ ਜੀ ਹੁਣ ਤਿਆਰ।
ਹੈਗਾ? ਬਾਰਾਂ।
ਹਾਂਜੀ ਹਾਂਜੀ ਉਹ ਐਨ ਓਕੇ ਹੈ ਜੀ ਬਿਲਕੁਲ ਹੀ।
ਚਵਾਈ ਦੀ ਕਿਵੇਂ ਆ ਇਹ? ਓਕੇ ਆ ਜਮਾ, ਠੰਡੀ ਸੀਲ ਹੈ।
ਹਾਂਜੀ ਹਾਂਜੀ ਬਿਲਕੁਲ ਠੰਡੀ, ਰੱਸੀ ਪਾਓ ਜਾਂ ਨਾ ਪਾਓ ਜੀ।
ਆਰਡਰ ਤੇ ਹੱਥ ਲੇਵੇ ਤੇ ਹੱਥ ਮਰਵਾ ਲਾਂਦੀ ਹੈ ਤਾਂ ਦਿਖਾ ਮਾਰ ਕੇ ਕਰਾ ਤਸੱਲੀ ਫਿਰ।
ਹਾਂਜੀ ਹਾਂਜੀ
ਬਾਰਾਂ ਕਿਲੋ ਬੌਲਾ ਹਾਜ਼ਰਾ, ਬਾਈ ਕਹਿੰਦਾ ਦੁੱਧ ਪਾ ਦੂਗੀ ਫਿਰ ਪੰਦਰਾਂ ਦੇ ਗੇੜਾ ਨਾ।
ਚਲ ਇਹ ਦੇਖੋ ਜੀ।
ਹਾਂ, ਸੁਭਾਅ ਦੀ ਠੰਡੀ ਆ ਗਈ।
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਜਿਹੜੀਆਂ ਦੇਸੀ ਪੰਚ ਆ ਗਈਆਂ ਇਹਨਾਂ ਦਾ ਦੁੱਧ ਵੀ ਲਾਹੇਵੰਦ ਹੁੰਦਾ ਕਾਫੀ ਬਿਮਾਰੀਆਂ ਵਾਸਤੇ। ਜੇ ਗੱਲ ਕਰ ਲਈਏ, ਜਿਵੇਂ ਆਪਾਂ ਕਹਿ ਲਈਏ ਵੀ ਛੋਟੇ ਬੱਚਿਆਂ ਨੂੰ ਪਿਆਉਣਾ ਘਰ ਦੇ ਵਿੱਚ, ਜਾਂ ਬੱਚਿਆਂ ਨੂੰ ਲਾ ਲਓ ਵੀ ਕਬਜ਼ ਦੀ ਵਗੈਰਾ ਦੀ ਪ੍ਰੋਬਲਮ ਆ ਜਾਂਦੀ ਆ, ਤਾਂ ਉਹਦੇ ਵਾਸਤੇ ਬਾਈ ਦੁੱਧ ਇਹਨਾਂ ਦਾ ਲਾਹੇਵੰਦ ਹੁੰਦਾ ਕਿਉਂਕਿ ਇਹ ਕ੍ਰੋਸ ਅੰਗ ਚ ਆ ਗਈਆਂ। ਇਹਦਾ ਰੇਟ ਕੀ ਰਹੂ ਵੀਰੇ?
ਚਾਲੀ ਹਜ਼ਾਰ ਹੈ ਜੀ।
ਚਾਲੀ ਚ ਹੋ ਜੂ ਮਾਨਤਾ ਨਾ?
ਹਾਂਜੀ ਹਾਂਜੀ ਕਰਾਂਗੇ।
ਨੰਬਰ ਬੋਲ ਦੇਣਾ।
ਤਿਰਾਨਵੇਂ ਜ਼ੀਰੋ ਪੈਂਹਠ ਸੱਠ ਸੱਤ ਸੌ ਪਝੱਤਰ ਜੀ।
ਹਾਂਜੀ। ਤਿਰਾਨਵੇਂ ਜ਼ੀਰੋ ਪੈਂਹਠ ਸੱਠ ਸੱਤ ਸੌ ਪਚੱਤਰ ਸੱਜਣੋ ਹੈਗਾ ਕ੍ਰਿਸ਼ਨ ਦਾ ਨੰਬਰ ਆ।
ਹਾਂਜੀ।
ਜਿਹੜੇ ਸੱਜਣ ਨੂੰ ਇਹਨਾਂ ਤਿੰਨੇ ਬੱਚੀਆਂ ਚੋਂ ਜਿਹੜੀ ਵੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ।